Chandigarh ਦੇ ਵਿੱਚ ਕੁੱਤੇ ਰੱਖਣ ਦੇ ਸ਼ੌਕੀਨਾਂ ਦੇ ਲਈ ਅਹਿਮ ਖਬਰ ਹੈ। ਚੰਡੀਗੜ੍ਹ ਪ੍ਰਸ਼ਾਸਨ ਨੇ ਖਤਰਨਾਕ ਨਸਲਾਂ ਦੇ ਕੁੱਤੇ ਰੱਖਣ ਤੇ ਪਾਬੰਦੀ ਲਗਾ ਦਿੱਤੀ ਹੈ। ਇਸ ਦੇ ਵਿੱਚ ਅਮਰੀਕਨ ਬੁਲਡੌਗ, ਪਿਟਬੁਲ ਸਮੇਤ ਹੋਰ ਨਸਲਾਂ ਸ਼ਾਮਲ ਨੇ। ਪ੍ਰਸ਼ਾਸਨ ਨੇ Pet and Community Dog Bylaws ਸੰਬੰਧੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਇਹਨਾਂ ਨਿਯਮਾਂ ਦੇ ਤਹਿਤ ਬਿਨਾਂ ਰਜਿਸਟਰਡ ਕੁੱਤੇ ਰੱਖਣ ਦੇ, ਖੁੱਲ੍ਹੀ ਦੇ ਵਿੱਚ ਖੁੱਲ੍ਹੇ ਦੇ ਵਿੱਚ ਗੰਦਗੀ ਫੈਲਾਉਣ ਜਾਂ ਕਿਤੇ ਵੀ ਖਾਣਾ ਖਵਾਉਣ ਦੇ ਉੱਤੇ ਦਸ ਹਜ਼ਾਰ ਰੁਪਏ ਤੱਕ ਜੁਰਮਾਨਾ ਵੀ ਲਗਾਇਆ ਜਾ ਸਕੇਗਾ। ਤੇ ਹੁਣ ਹਰੇਕ ਕੁੱਤੇ ਨੂੰ ਨਗਰ ਨਿਗਮ ਕੋਲ ਰਜਿਸਟਰਡ ਕਰਨਾ ਵੀ ਲਾਜ਼ਮੀ ਹੋਵੇਗਾ। ਇੱਕ ਕੁੱਤੇ ਦੀ ਰਜਿਸਟ੍ਰੇਸ਼ਨ ਫੀਸ ਪੰਜ ਸੌ ਰੁਪਏ ਹੈ ਤੇ ਹਰ ਪੰਜ ਸਾਲ ਬਾਅਦ ਪੰਜਾਹ ਰੁਪਏ ਦੀ ਨਵੀਨੀਕਰਨ ਫੀਸ ਇਸ ਦੇ ਲਈ ਲਈ ਜਾਵੇਗੀ। ਰਜਿਸਟਰਡ ਕੁੱਤਿਆਂ ਦੇ ਗਲੇ ਦੇ ਵਿੱਚ ਧਾਤ ਦਾ ਟੋਕਨ ਅਤੇ ਪੱਟਾ ਲਗਾਉਣਾ ਵੀ ਜ਼ਰੂਰੀ ਹੋਵੇਗਾ। ਮੀਡੀਆ ਦੇ ਵਿੱਚ ਛਪੀ ਇੱਕ ਰਿਪੋਰਟ ਦੇ ਮੁਤਾਬਿਕ ਨਗਰ ਨਿਗਮ ਨੇ ਛੇ ਨਸਲ ਦੇ ਕੁੱਤਿਆਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ। ਇਹਨਾਂ ਦੇ ਵਿੱਚ American Bulldog, American Pitbull, Bull Terrier, Cane Corso, Dogo Argentina ਅਤੇ ਰੌਟਵੀਲਰ ਨਾਂ ਦੇ ਕੁੱਤੇ ਦੀਆਂ ਨਸਲਾਂ ਸ਼ਾਮਲ ਨੇ, ਜਿਨ੍ਹਾਂ ਦੇ ਉੱਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇਹ ਪਾਬੰਦੀ ਲਗਾਈ ਗਈ ਹੈ। ਹਾਲਾਂਕਿ ਜਿਨ੍ਹਾਂ ਲੋਕਾਂ ਨੇ ਪਹਿਲਾਂ ਹੀ ਕਾਰਪੋਰੇਸ਼ਨ ਤੋਂ ਇਹਨਾਂ ਨਸਲਾਂ ਨੂੰ ਰਜਿਸਟਰਡ ਕਰਾਇਆ ਹੋਇਆ, ਉਹ ਪ੍ਰਭਾਵਿਤ ਨਹੀਂ ਹੋਣਗੇ। ਇਸ ਦੇ ਨਾਲ ਹੀ ਪੰਜ ਮਰਲੇ ਦੇ ਘਰ ਦੇ ਵਿੱਚ ਇੱਕ ਕੁੱਤਾ, ਪੰਜ ਤੋਂ ਬਾਰਾਂ ਮਰਲੇ ਦੇ ਘਰ ਦੇ ਵਿੱਚ ਦੋ ਕੁੱਤੇ ਅਤੇ ਬਾਰਾਂ ਮਰਲੇ ਤੋਂ ਇੱਕ ਕਨਾਲ ਦੇ ਮਕਾਨ ਦੇ ਵਿੱਚ ਤਿੰਨ ਕੁੱਤੇ ਰੱਖੇ ਜਾ ਸਕਦੇ ਨੇ। ਜੇਕਰ ਇੱਕ ਘਰ ਦੇ ਵਿੱਚ ਇੱਕ ਤੋਂ ਵੱਧ ਪਰਿਵਾਰ ਵੱਖ-ਵੱਖ ਮੰਜ਼ਿਲਾਂ ਤੇ ਰਹਿੰਦੇ ਨੇ ਤਾਂ ਨਿਰਧੀਰ ਨਿਰਧਾਰਿਤ ਸੀਮਾ ਨੂੰ ਹਰੇਕ ਪਰਿਵਾਰ ਲਈ ਵੱਖਰੀ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ। ਜੇਕਰ ਕੋਈ ਕੁੱਤਾ ਜਨਤਕ ਸਥਾਨ ਤੇ ਮਲ ਮੂਤਰ ਕਰਦਾ ਪਾਇਆ ਗਿਆ ਤਾਂ ਮਾਲਕ ਨੂੰ ਦਸ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਲਗਾਇਆ ਜਾ ਸਕਦਾ ਹੈ। ਨਗਰ ਨਿਗਮ ਨੇ ਸਪਸ਼ਟ ਕੀਤਾ ਹੈ ਕਿ ਜਨਤਕ ਸਥਾਨਾਂ ਤੇ ਮਲ ਮੂਤਰ ਕਰਦੇ ਕੁੱਤਿਆਂ ਨੂੰ ਠੋਸ ਰਹਿੰਦ ਖੂੰਹਦ ਪ੍ਰਬੰਧਨ ਉਪਨਿਯਮਾਂ ਦੇ ਤਹਿਤ ਕੂੜਾ ਫੈਲਾਉਣਾ ਮੰਨਿਆ ਜਾਵੇਗਾ ਤੇ ਉਸ ਦੇ ਅਨੁਸਾਰ ਸਜ਼ਾ ਵੀ ਦਿੱਤੀ ਜਾਵੇਗੀ। ਸੋ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਖਤਰਨਾਕ ਨਸਲਾਂ ਦੇ ਕੁੱਤਿਆਂ ਦੇ ਉੱਤੇ ਪਾਬੰਦੀ ਆਇਦ ਕੀਤੀ ਗਈ ਹੈ।